ਜਿਤਨੇ ਵੀ ਗੁਰਮੁਖ ਪਿਆਰੇ ਇਸ YouTube channel ਨਾਲ ਜੁੜੇ ਹੋਏ ਨੇ, ਸਭਨਾਂ ਨੂੰ ਦਾਸ ਦੀ ਫਤਿਹ ਪ੍ਰਵਾਨ ਹੋਵੇ ਜੀ। ਸੋ ਸਤਿਗੁਰ ਕਿਰਪਾ ਕਰਨ, ਰਹਿਮਤਾਂ ਬਖਸ਼ਿਸ਼ਾਂ ਕਰਨ, ਇਸ ਤਰ੍ਹਾਂ ਹੀ ਚੜ੍ਹਦੀ ਕਲਾ ਬਖਸ਼ਣ ਤੁਹਾਨੂੰ। ਸੋ ਦਾਸ ਯਤਨ ਕਰਦਾ ਹੈ ਕਿ ਗੁਰੂ ਦੀ ਬਾਣੀ, ਗੁਰਸ਼ਬਦ ਵਿਚਾਰ ਕਿਸੇ ਨਾ ਕਿਸੇ ਰੂਪ ਸਰੂਪ ਦੇ ਅੰਦਰ ਤੁਹਾਡੇ ਤੱਕ ਪਹੁੰਚਾਉਣ ਦਾ। ਸੋ ਆਪ ਜੀ ਸਰਵਣ ਕਰਦੇ ਹੋ, ਧੰਨਵਾਦ ਤੁਹਾਡਾ ਜੋ ਜੁੜੇ ਹੋਏ ਹੋ। ਤੇ ਜਿਹੜੇ ਨਵੇਂ ਮੈਂਬਰ ਸਰਵਣ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਜ਼ਰੂਰ ਸਾਡੇ ਨਾਲ ਜੁੜਨ, ਕਿ ਆਪਾਂ ਰਲ ਮਿਲ ਕੇ ਸੰਗਤੀ ਰੂਪ 'ਚ ਗੁਰੂ ਦੀ ਸ਼ਬਦ ਦੀ ਵਿਚਾਰ ਜਿਹੜੀ ਹੈ ਉਹ ਕਰ ਸਕੀਏ। ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਅੱਜ ਕੱਲ੍ਹ ਸਾਰੇ ਹੀ ਆਪਾਂ ਮੋਬਾਈਲਾਂ 'ਤੇ ਰਹਿੰਦੇ ਹਾਂ ਅਤੇ ਗੁਰੂ ਦੀ ਗੱਲ ਪਤਾ ਨਹੀਂ ਕਿਸ ਵੇਲੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਿਰਪਾ ਕਰਨੀ ਹੈ, ਕੋਈ ਬਚਨ ਆਪਣੇ ਆਪ ਕਰਵਾਉਣੇ ਨੇ ਅਤੇ ਉਹ ਗੁਰੂ ਦੇ ਬੋਲ, ਗੁਰੂ ਦੀ ਬਾਣੀ ਦੇ ਸ਼ਬਦ ਕਿਸ ਦੇ ਹਿਰਦੇ ਵਿੱਚ ਵਸ ਜਾਣੇ ਨੇ। ਸਤਿਗੁਰੂ ਜੀ ਰਹਿਮਤ ਕਰਨ, ਬਖਸ਼ਿਸ਼ ਕਰਨ। ਸੋ ਯਤਨ ਕਰਿਓ ਵੱਧ ਤੋਂ ਵੱਧ ਸ਼ੇਅਰ ਕਰਨ ਦਾ, ਜੁੜਨ ਦਾ, ਕਿਉਂਕਿ ਸੁਣਨ ਵਾਲੇ ਬਹੁਤ ਗਿਣਤੀ ਹੈ। ਜਦੋਂ ਆਪਾਂ ਇਹਨੂੰ ਦੇਖਦੇ ਹਾਂ ਇਹਦਾ ਤੇ ਜਾਣਕਾਰੀ ਮਿਲ ਜਾਂਦੀ ਹੈ ਵੀ ਕਿੰਨਿਆਂ ਨੇ ਦੇਖਿਆ, ਕਿੰਨਿਆਂ ਨੇ ਸੁਣਿਆ, ਪਰ ਉਹ ਹੁੰਦੇ ਸਾਰੇ ਨਵੇਂ ਨੇ, ਲੇਕਿਨ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ। ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਉਹਦੇ ਨਾਲ ਇਹ ਕਿ ਅੱਗੇ ਆਉਣ ਵਾਲੀ ਕੋਈ ਵੀ ਵੀਡੀਓ ਜਿਹੜੀ ਤੁਹਾਡੇ ਤੱਕ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਜਾਇਆ ਕਰੇਗਾ। ਮਨ ਕਰੇ, ਚੰਗੀ ਲੱਗੀ ਜ਼ਰੂਰ ਸੁਣਿਓ ਅਤੇ ਕੋਈ ਸੁਝਾਅ ਵੀ ਦੇਣਾ ਚਾਹੋ ਤਾਂ ਉਹ ਵੀ ਤੁਸੀਂ ਦੇ ਸਕਦੇ ਹੋ। ਇਸ ਸਮੇਂ ਦਾਸ ਗੁਰੂ ਨਾਨਕ ਦਰਬਾਰ ਓਨਟਾਰੀਓ ਕੈਨੇਡਾ ਦੇ ਵਿੱਚ, ਟੋਰਾਂਟੋ ਦੇ ਵਿੱਚ ਸੇਵਾ ਨਿਭਾ ਰਿਹਾ। ਸੋ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਅੰਮ੍ਰਿਤ ਵੇਲੇ ਸਵੇਰੇ ਹੁਕਮਨਾਮੇ ਦੀ ਸੇਵਾ, ਦੁਪਹਿਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸ਼ਬਦਾਂ ਦੀ ਵਿਚਾਰ ਅਤੇ santhya ਦੇ ਸਮੇਂ ਗੁਰ ਇਤਿਹਾਸ ਅਤੇ ਨੌਵੇਂ ਮਹੱਲੇ ਦੇ ਸ਼ਲੋਕ ਦੀ ਵਿਚਾਰ ਆਪਾਂ ਕਰਨ ਦਾ ਯਤਨ ਕਰ ਰਹੇ ਹਾਂ।
ਤੇ ਰਿਕਾਰਡ ਵੀ ਕੀਤਾ ਜਾ ਰਿਹਾ ਤੇ ਨਾਲ ਨਾਲ ਉਹਨੂੰ ਐਡਿਟ ਕਰਕੇ ਪਾਉਣ ਦਾ ਵੀ ਯਤਨ ਕਰ ਰਹੇ ਹਾਂ। ਸੋ ਧੰਨਵਾਦ ਹੈ ਇਹਨਾਂ ਵੀਰਾਂ ਦਾ ਜਿਹੜੇ ਨਵੇਂ ਨਾਲ ਜੁੜ ਰਹੇ ਨੇ। ਸੋ ਮੇਰੀ ਬੇਨਤੀ ਹੈ ਕਿ ਜ਼ਰੂਰ ਆਪ ਜੀ ਸਬਸਕ੍ਰਾਈਬ ਕਰਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਕੁਝ ਸਿੱਖਣ ਵਾਲੀਆਂ ਗੱਲਾਂ ਜੋ ਗੁਰੂ ਸਾਹਿਬ ਜੀ ਤੋਂ ਸਿੱਖਣੀਆਂ ਨੇ, ਗੁਰੂ ਸਾਹਿਬ ਜੀ ਤੋਂ ਮੱਤ ਧਾਰਨ ਕਰਨੀ ਹੈ, ਉਹ ਇਹਦੇ 'ਚ ਪਾਵਾਂਗੇ। ਸੋ ਧੰਨਵਾਦ ਹੈ ਆਪ ਸਭ ਦਾ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਇਹਨਾਂ ਦੀ ਸ਼ਹਾਦਤ ਸੰਬੰਧੀ ਜੋ ਸਮਾਗਮ ਚੱਲ ਰਹੇ ਨੇ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਵਰਗੀ ਕਰਨੀ ਕਿਸੇ ਨੇ ਨਹੀਂ ਕੀਤੀ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਸੰਸਾਰ ਦੇ ਅੰਦਰ ਧਰਮ ਦੇ ਰੱਖਿਅਕ, ਹਿੰਦ ਦੀ ਚਾਦਰ ਬਣੇ, ਆਪਣੀ ਸ਼ਹਾਦਤ ਦੇ ਕਰਕੇ ਡੁੱਬਦੇ ਹੋਏ ਧਰਮ ਨੂੰ ਬਚਾਉਣਾ ਕੀਤਾ ਹੈ। ਸੋ ਐਸੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਜੋ ਹੈ, ਉਹ ਦੇਸ਼ ਭਰ ਦੇ ਵਿੱਚ ਮਨਾਈ ਜਾ ਰਹੀ ਹੈ। ਵਿਸ਼ਵ ਭਰ ਦੇ ਵਿੱਚ ਹਰ ਜਗ੍ਹਾ ਤੇ ਸਮਾਗਮ ਹੋ ਰਹੇ ਨੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਦਿੱਲੀ ਪਹੁੰਚਦੇ ਨੇ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਨੂੰ ਕੈਦ ਕਰ ਲਿਆ ਜਾਂਦਾ ਹੈ ਤੇ ਜੈਬੁਲ ਨਿਸਾ ਦਰੋਗੇ ਨੂੰ ਇੱਕ ਖੱਤ ਲਿਖ ਕੇ ਭੇਜਦੀ ਹੈ ਤੇ ਕਵੀ ਦੀ ਕਲਮ ਨੇ ਬੜੇ ਪਿਆਰੇ ਬੋਲਾਂ ਦੇ ਵਿੱਚ ਉਸ ਜੈਬੁਲ ਨਿਸਾ ਦੇ ਭੇਜੇ ਹੋਏ ਖੱਤ ਦੇ ਬੋਲ ਜਿਹੜੇ ਨੇ ਕਿ ਦਰੋਗੇ ਨੂੰ ਉਹ ਕੀ ਕਹਿੰਦੀ ਹੈ। ਜੈਬੁਲ ਨਿਸਾ ਦਰੋਗੇ ਨੂੰ ਖੱਤ ਲਿਖਿਆ, ਨਜ਼ਰ ਵੈਰੀ ਦੇ ਨਾਲ ਤੂੰ ਤੱਕਣਾ ਨਹੀਂ। ਨੌਵਾਂ ਗੁਰੂ ਅੱਲਾ ਦਾ ਨੂਰ ਹੋਸੀ, ਸੇਵਾ ਕਰਦਿਆਂ ਅੱਕਣਾ ਥੱਕਣਾ ਨਹੀਂ। ਜਦੋਂ ਸਾਡੇ ਗੁਨਾਹਾਂ ਦੀ ਪੰਡ ਖੁੱਲੂ, ਜਦੋਂ ਸਾਡੇ ਗੁਨਾਹਾਂ ਦੀ ਪੰਡ ਖੁੱਲੂ, ਪਰਦਾ ਗੁਰੂ ਦੇ ਬਿਨਾਂ ਕਿਸੇ ਢੱਕਣਾ ਨਹੀਂ। ਗੁਰ ਨਿਸ਼ਾਨ ਜਾਂ ਅਸਾਂ ਦੇ ਕੋਲ ਹੋਇਆ, ਰੱਬੀ ਦਰਗਾਹ 'ਚ ਜਮਾਂ ਸਾਨੂੰ ਡੱਕਣਾ ਨਹੀਂ। ਰੱਬੀ ਦਰਗਾਹ 'ਚ ਜਮਾਂ ਸਾਨੂੰ ਡੱਕਣਾ ਨਹੀਂ।
ਇਸ ਤਰ੍ਹਾਂ ਜੈਬੁਲ ਨਿਸ਼ਾ ਨੇ ਦਰੋਗੇ ਨੂੰ ਸਮਝਾਉਣਾ ਕੀਤਾ ਕਿ ਸੇਵਾ ਕਰਦਿਆਂ ਤੂੰ ਅੱਕੀ ਨਾ ਥੱਕੀ ਨਾ। ਆਪਣੀ ਨਜ਼ਰ ਵਿੱਚ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਇਹ ਨਾ ਸਮਝੀਂ ਕਿ ਉਹ ਵੈਰੀ ਨੇ ਜਾਂ ਦੁਸ਼ਮਣ ਨੇ। ਨਹੀਂ, ਉਹਨਾਂ ਦੀ ਸੇਵਾ ਤੂੰ ਗੁਰੂ ਭਾਵ ਕਰਕੇ ਕਰਨੀ, ਕਿਉਂਕਿ ਉਹ ਗੁਰੂ ਨਹੀਂ ਹੈ, ਮਾਫ ਕਰਿਓ, ਉਹ ਗੁਰੂ ਨਹੀਂ ਕਿ ਪ੍ਰਮਾਤਮਾ ਆ। ਗੁਰ ਪਰਮੇਸ਼ਰ ਏਕੋ ਜਾਣ, ਉਹ ਪਰਮਾਤਮਾ ਆ। ਦਰੋਗਾ ਜੈਬੁਲ ਨਿਸ਼ਾ ਨੇ ਦਰੋਗਾ ਨੂੰ ਇਹ ਗੱਲ ਕਹਿਣੀ ਕੀਤੀ ਕਿ ਭਈ ਉਹ ਅੱਲਾ ਦਾ ਨੂਰ ਹੋਸੀ, ਨੌਵਾਂ ਗੁਰੂ ਅੱਲਾ ਦਾ ਨੂਰ ਹੋਸੀ, ਕਿਉਂਕਿ ਉਹ ਅੱਲਾ ਜਾਣਦੀ ਸੀ, ਉਹ ਸਮਝਦੀ ਸੀ ਇਸ ਗੱਲ ਨੂੰ ਕਿ ਨਿਰੰਕਾਰ ਕਲਾ ਧਾਰ ਜਗ ਮੈਂ ਪਰਵਰਿਓ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਬਾਬਤ ਜੈਬੁਲ ਨਿਸ਼ਾ ਨੇ ਇੱਕ ਖੱਤ ਦਰੋਗੇ ਨੂੰ ਲਿਖ ਕੇ ਭੇਜਿਆ। ਇਸੇ ਤਰ੍ਹਾਂ ਚਾਂਦਨੀ ਚੌਂਕ ਦੇ ਵਿੱਚ ਜਲਾਦ ਦੇ ਨਾਲ ਜਿਹੜੀ ਵਾਰਤਾਲਾਪ ਹੋਈ, ਉਹ ਵੀ ਕਲਮਬੰਦ ਕੀਤੀ ਗਈ। ਉਸ ਕਲਮਬੰਦ ਕੀਤੀ ਹੋਈ ਕਾਵਿ ਰਚਨਾ ਦੇ ਵਿੱਚੋਂ ਕਵੀ ਕੀ ਕਹਿੰਦਾ ਹੈ? ਕਵੀ ਨੇ ਕਹਿਣਾ ਕੀਤਾ ਕਿ ਮੈਂ ਵੀ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਨੂੰ ਲਕਬ ਏ ਤੇਗ ਬਹਾਦਰੀ ਦਾ, ਮੇਰੇ ਪਿਤਾ ਨੇ ਪਹਿਨੀਆਂ ਦੋ ਤੇਗਾਂ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਹੂਗੀ ਤੇਰੀਆਂ ਖੋਹ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਤਾ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਉਹ ਵੇਖੀਂ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਪਾਉਣੀਆਂ ਉਹ ਤੇਗਾਂ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਹੂਗੀ ਤੇਰੀਆਂ ਖੋਹ ਤੇਗਾਂ, ਲੱਖਾਂ ਲਹੂਗੀ ਤੇਰੀਆਂ ਖੋਹ ਤੇਗਾਂ। ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਦਾ ਜੀਵਨ ਗੁਰਮੁਖ ਪਿਆਰੇ ਬਖਸ਼ਿਸ਼ਾਂ ਭਰਿਆ ਹੈ, ਸਤਿਗੁਰੂ ਜੀਆਂ ਨੇ ਸਿਮਰਨ, ਭਗਤੀ ਤੇ ਸ਼ਕਤੀ ਦਾ ਜੋ ਪ੍ਰਗਟਾਵਾ ਕੀਤਾ ਹੈ, ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿਨਾਂ ਨੇ ਆਪਣੇ 52 ਬੋਲਾਂ ਦੇ ਅੰਦਰ ਜਦੋਂ ਕਲਮ ਦੁਆਰਾ ਲਿਖਣਾ ਕੀਤਾ ਤੇ ਕਲਗੀਧਰ ਜੀ ਲਿਖਦੇ, ਕਹਿੰਦੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀਹ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੀਆ ਪਰ ਸਿਰ ਨ ਦੀਆ। ਨਾਟਕ ਚੇਟਕ ਕੀਏ ਕੁ ਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ। ਐਸੇ ਅਨੇਕਾਂ ਹੀ ਬੋਲ ਨੇ ਗੁਰੂ ਜੀ ਦੁਆਰਾ, ਕਵੀਆਂ ਦੁਆਰਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦੇ ਬਾਬਤ ਕਹੇ ਗਏ। ਸੋ ਧੰਨਵਾਦ ਹੈ ਆਪ ਸਭ ਦਾ।
ਇਸੇ ਤਰ੍ਹਾਂ ਆਪਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਜੀਵਨ ਨਾਲ ਸੰਬੰਧਿਤ ਵਿਚਾਰਾਂ ਕਰ ਰਹੇ ਹਾਂ। ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਇਸ YouTube channel ਤੇ ਪਾਉਣ ਦਾ ਯਤਨ ਕਰ ਰਹੇ ਹਾਂ। ਤੇ ਮਨ ਕੀਤਾ ਕਿ ਅੱਜ ਕਿਉਂ ਨਾ ਹੋਵੇ ਕਿ ਅੱਜ ਆਪਾਂ ਲਾਈਵ ਹੋਈਏ। ਸੋ ਜਿਤਨੇ ਵੀ ਭੈਣ ਵੀਰ ਭਰਾ ਸੰਗਤੀ ਰੂਪ ਦੇ ਵਿੱਚ ਜੁੜਦੇ ਨੇ, ਸਭ ਦਾ ਧੰਨਵਾਦ ਹੈ ਕਿ ਜ਼ਰੂਰ ਆਪ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਇਸ ਚੈਨਲ ਨਾਲ ਜੁੜਨ ਦਾ ਯਤਨ ਕਰਿਓ ਕਿ ਗੁਰੂ ਦੀ ਗੱਲ, ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਅੱਗੇ ਇਸ ਆਵਾਜ਼ ਨੂੰ ਪਹੁੰਚਾ ਸਕੋ। ਸੋ ਮੈਂ ਆਪ ਸਭ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।